Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਜਲਾਲਾਬਾਦ ਦੇ ਪਿੰਡ ਹੌਜ਼ ਖ਼ਾਸ ਵਿੱਚ ਪਹੁੰਚੇ congress ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਸ਼ੇਰ ਸਿੰਘ ਘੁਬਾਇਆ, ਵੱਡੀ ਗਿਣਤੀ ਵਿੱਚ ਪਹੁੰਚੇ ਵਰਕਰ। ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਲੋਕਾਂ ਦਾ ਸਾਥ ਮਿਲਿਆ ਹੈ, congress ਪਾਰਟੀ ਦੀ ਜਿੱਤ ਯਕੀਨੀ ਹੈ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਾਰਟੀ ਵੱਲੋਂ ਟਿਕਟ ਲੇਟ ਦੇਣ ਦੇ ਕਾਰਨ ਹੋ ਸਕਦਾ ਹੈ ਸਾਥੋਂ ਸਾਰੇ ਪਿੰਡਾਂ ਦਾ ਦੌਰਾ ਨਾ ਹੋ ਸਕੇ, ਪਰ ਫਿਰੋਜ਼ਪੁਰ ਦੇ ਵੋਟਰਾਂ ਨੂੰ ਅਪੀਲ ਹੈ ਕਿ ਉਹ ਵੱਧ ਚੜ੍ਹ ਕੇ congress ਪਾਰਟੀ ਨੂੰ ਵੋਟ ਦੇ ਕੇ ਸਫਲ ਬਣਾਉਣ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਸ਼ੇਰ ਸਿੰਘ ਘੁਬਾਇਆ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿੰਡ ਹੌਜ਼ ਖ਼ਾਸ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਲੈਕਸ਼ਨ ਦੀ ਕੰਪੇਨਿੰਗ ਤੇ ਅੱਜ ਆਏ ਹਾਂ ਤੇ ਲੋਕਾਂ 'ਚ ਦੇਖ ਰਹੇ ਕਿ ਜਿੰਨਾ ਜੋਸ਼ ਹੈ, ਬਹੁਤ ਉਤਸ਼ਾਹ ਹੈ ਲੋਕਾਂ ਵਿੱਚ ਕਿ congress ਦੀ ਸਰਕਾਰ ਆਵੇ। congress ਵਾਸਤੇ ਵੋਟ ਮੰਗਣ ਆਏ ਤੇ ਮੈਨੂੰ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਇੰਨਾ ਜੋਸ਼ ਹੈ ਤੇ ਬਹੁਤ ਵੱਡੀ ਲੀਡ ਦੇ ਨਾਲ ਲੋਕ ਇੱਥੋਂ congress ਪਾਰਟੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ ਤੇ congress ਦੀ ਸਰਕਾਰ ਬਣਾਉਣਗੇ।
ਅਕਾਲੀ ਦਲ ਛੱਡਣ ਤੋਂ ਬਾਅਦ congress ਵਿੱਚ ਲੜ ਰਹੇ ਹੋ, ਕੀ ਲੱਗਦਾ ਹੈ ਕਿ ਉਹੀ ਵੋਟਰ ਤੁਹਾਡਾ ਸਾਥ ਦੇਣਗੇ?
ਬਿਲਕੁਲ ਜੀ, ਮੈਂ ਤਾਂ ਬੜੀ ਹੈਰਾਨੀ ਵੀ ਹੁੰਦੀ ਹੈ ਤੇ ਮੈਨੂੰ ਖੁਸ਼ੀ ਵੀ ਹੁੰਦੀ ਹੈ ਕਿ ਮੈਂ ਜਿੰਨੇ ਵੀ ਇਲੈਕਸ਼ਨ ਲੜੇ ਹੈ, ਅੱਜ 27 ਸਾਲ ਬਾਅਦ ਵੀ ਲੋਕ ਮੈਨੂੰ ਉਸ ਤੋਂ ਵੀ ਜ਼ਿਆਦਾ ਪਿਆਰ ਕਰਦੇ ਆ। ਜੇ ਮੈਂ ਲੋਕਾਂ ਦੇ ਕੰਮ ਆਇਆ ਤੇ ਲੋਕਾਂ ਦੇ ਦੁੱਖ ਸੁੱਖ ਸਾਥ ਦਿੱਤਾ ਹੈ, ਕਿਉਂਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਅਸੀਂ ਸੇਵਾ ਕਰਨ ਤੇ ਲੱਗੇ ਤੇ ਅੱਜ ਇੰਨੀ ਵੱਡੀ ਗਿਣਤੀ ਵਿੱਚ ਇੰਨਾ ਲੋਕਾਂ ਦੇ ਪਿਆਰ ਸਤਿਕਾਰ ਮਿਲਿਆ ਕਿ ਇਹ ਪਿਆਰ ਜਿਹੜਾ ਹੈ ਸਦਾ ਵਾਸਤੇ ਬਣਿਆ ਰਹੇਗਾ। ਮੈਨੂੰ ਤੇ ਇਹ ਲੱਗਦਾ ਹੈ ਕਿ ਬਹੁਤ ਵੱਡੀ ਲੀਡ ਨਾਲ ਸਾਨੂੰ ਜਿਤਾਓ।
ਕੀ ਲੱਗਦਾ ਹੁਣ ਪਿੰਡ ਪਿੰਡ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਹੈ, ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਇਹ ਰਿਸਪੌਂਸ ਬਹੁਤ ਵੱਡਾ ਹੈ ਤੇ ਇਹਦੇ ਨਾਲ ਹੀ ਵੋਟ ਜਿਹੜੀ ਹੈ ਸਾਡੀ ਪਹਿਲਾਂ ਨਾਲੋਂ ਵਧੇਗੀ।
ਕਿਹਦੇ ਨਾਲ ਮੁਕਾਬਲਾ ਕਰਦੇ ਹੋ?
ਮੁਕਾਬਲਾ ਤਾਂ ਦੇਖੋ, ਮੈਨੂੰ ਤਾਂ ਇਸ ਬਾਰੇ ਨਹੀਂ ਤੇ ਹੈ, ਪਰ ਜੋ ਮੈਨੂੰ ਦੂਸਰੇ ਦੱਸਦੇ ਹੈ, ਉਹ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸ਼ੇਰ ਸਿੰਘ ਘੁਬਾਇਆ ਨਾਲ ਸਾਡਾ ਮੁਕਾਬਲਾ ਹੈ। ਹੁਣ ਉਹਨਾਂ ਨੇ ਕੀ ਕੀ ਹੋਣਾ ਹੈ, ਇਹਦੇ ਬਾਰੇ ਅਜੇ ਪਤਾ ਹੀ ਨਹੀਂ, ਕਿਉਂਕਿ ਥੋੜ੍ਹੀ ਟਿਕਟ ਲੇਟ ਮਿਲਣ ਕਰਕੇ ਅਸੀਂ ਪੂਰੇ ਪਿੰਡ ਵੀ ਸ਼ਾਇਦ ਹੋ ਸਕਦਾ ਹੈ ਨਾ ਕੱਢ ਸਕੀਏ। ਤੇ ਉਹ ਵੀ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਮੇਰੀ ਹਾਜ਼ਰੀ ਸਮਝ ਲਓ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਸਾਰਿਆਂ ਦੇ ਕੋਲ ਜਾ ਸਕਾਂ। ਜੇ ਨਹੀਂ ਵੀ ਜਾ ਸਕਾਂ ਤਾਂ ਮੈਨੂੰ ਲੋਕ ਵੋਟ ਫਿਰ ਵੀ ਪਾਉਣ।
ਵੋਟਰਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਮੈਂ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੇਖੋ, ਇਹ ਇਲੈਕਸ਼ਨ ਜਿਹੜਾ ਹੈ, ਇਹ ਬੜਾ ਅਲੱਗ ਕਿਸਮ ਦਾ ਇਲੈਕਸ਼ਨ ਹੈ। ਇਸ ਇਲੈਕਸ਼ਨ ਦੇ ਨਾਲ ਹੀ ਇਸ ਵੋਟ ਦੇ ਨਾਲ ਹੀ ਜਿੱਥੇ ਮੈਨੂੰ ਤੁਸੀਂ ਮੈਂਬਰ ਪਾਰਲੀਮੈਂਟ ਬਣਾਉਣਾ ਹੈ, ਉੱਥੇ ਵੀਰੋ ਇਸ ਵੋਟ ਦੇ ਨਾਲ ਸਾਡਾ ਦੇਸ਼ ਬਚਣਾ, ਸਾਡਾ ਦੇਸ਼ ਬਚੇਗਾ, ਸਾਡੀ ਡੈਮੋਕ੍ਰੇਸੀ ਬਚੇਗੀ, ਸੰਵਿਧਾਨ ਬਚੇਗਾ ਤੇ ਤਾਂ ਸਾਡਾ ਦੇਸ਼ ਬਚੇਗਾ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਇਸ ਵਾਰੀ congress ਪਾਰਟੀ ਨੂੰ ਜਿਤਾ ਕੇ ਅਸੀਂ ਸਰਕਾਰ ਬਣਾਈਏ। ਬੜੇ ਤੇ ਇਹ ਹੀ ਮੈਂ ਅਪੀਲ ਕਰਦਾ ਕਿ ਆਪਣਾ ਦੇਸ਼ ਬਚਾ ਕੇ, ਆਪਾਂ ਸੰਵਿਧਾਨ ਨੂੰ ਬਚਾ ਕੇ ਆਪਾਂ ਦੇਸ਼ ਵਿੱਚ ਤਰੱਕੀ ਕਰੀਏ। ਇਸੇ ਕਰਕੇ ਮੈਂ ਜਿਹੜੀ ਵੋਟ ਦਿੱਤੀ।
ਜੀ।